ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣੇ ਜੱਦੀ ਪਿੰਡ ਸਤੋਜ ਵਿਖੇ ਪੁੱਜੇ, ਜਿੱਥੇ ਪਿੰਡ ਵਾਸੀਆਂ, ਆਮ ਆਦਮੀ ਪਾਰਟੀ ਦੇ ਆਗੂਆਂ ਤੇ ਵਰਕਰਾਂ ਵੱਲੋਂ ਗਰਮਜੋਸ਼ੀ ਨਾਲ ਉਹਨਾਂ ਦਾ ਸਵਾਗਤ ਕੀਤਾ ਗਿਆ। ਪਿੰਡ ਦੇ ਸਰਪੰਚ ਹਰਬੰਸ ਸਿੰਘ ਅਤੇ ਮੈਂਬਰ ਬਲਾਕ ਸੰਮਤੀ ਹਰਵਿੰਦਰਪਾਲ ਰਿਸ਼ੀ ਨੇ ਪਿੰਡ ਵਾਸੀਆਂ ਦੇ ਵੱਲੋਂ ਪਿੰਡ ਪਹੁੰਚਣ ਤੇ ਮੁੱਖ ਮੰਤਰੀ ਦਾ ਸਵਾਗਤ ਕਰਦਿਆਂ ਕਿਹਾ ਕਿ ਉਹਨਾਂ ਦੇ ਪਿੰਡ ਪਹੁੰਚਣ ਨਾਲ ਇਲਾਕੇ ਵਿੱਚ ਉਤਸ਼ਾਹ ਦਾ ਮਾਹੌਲ ਬਣ ਗਿਆ ਹੈ। ਇਸ ਮੌਕੇ ਮੁੱਖ ਮੰਤਰੀ ਮਾਨ ਨੇ ਪਿੰਡ ਦੇ ਬਜ਼ੁਰਗਾਂ, ਨੌਜਵਾਨਾਂ, ਮਹਿਲਾਵਾਂ ਤੇ ਬੱਚਿਆਂ ਨਾਲ ਮਿਲ ਕੇ ਉਹਨਾਂ ਦਾ ਹਾਲ ਚਾਲ ਪੁੱਛਿਆ ਤੇ ਪਿੰਡ ਦੇ ਲੋਕਾਂ ਦੀਆਂ ਸਮੱਸਿਆਵਾਂ ਵੀ ਧਿਆਨ ਨਾਲ ਸੁਣੀਆਂ।
ਅੱਜ ਆਪਣੇ ਪਿੰਡ ਆਏ ਆ ਜੀ, ਸੋ ਪਿੰਡ ਆਉਣ ਦੀ ਖੁਸ਼ੀ ਓਨੀ ਹੀ ਹੈ ਜਿੰਨੀ ਕਿਸੇ ਵੀ ਬੰਦੇ ਨੂੰ ਆਪਣੇ ਘਰੇ ਜਾਂ ਆਪਣੇ ਵਤਨ, ਆਪਣੀ ਮਿੱਟੀ 'ਚ ਆਉਣ ਦੀ ਖੁਸ਼ੀ ਹੈ। ਮੈਂ ਵੀ ਬੜਾ ਪਿਆਰ ਮਿਲ ਰਿਹਾ ਲੋਕਾਂ ਤੋਂ। ਇਹਨਾਂ ਵਾਸਤੇ ਮੈਂ ਮੁੱਖ ਮੰਤਰੀ ਨਹੀਂ ਹੈਗਾ ਜੀ, ਇਹਨਾਂ ਵਾਸਤੇ ਮੈਂ ਇਹਨਾਂ ਦਾ ਕਿਸੇ ਦਾ ਪੁੱਤ ਆਂ, ਕਿਸੇ ਦਾ ਭਤੀਜਾ, ਕਿਸੇ ਦਾ ਪੋਤਾ। ਉਹ ਇਹ ਤਾਂ ਸਾਡੇ ਪਿੰਡ ਦੇ ਹੀ ਲੋਕ।
ਜਦੋਂ ਵੀ ਪਿੰਡ ਆਉਂਦੇ ਹੋ, ਬੜਾ ਪਿਆਰ ਮਿਲਦਾ। ਤੁਸੀਂ ਕਿਹਾ ਕਿ ਅੱਜ ਵੀ ਰਾਜਨੀਤਿਕ ਭਾਸ਼ਣ ਤੁਸੀਂ ਨਹੀਂ ਦੇਣਾ।
ਹਾਂ, ਮੈਂ ਇੱਥੇ ਭਾਸ਼ਣ ਨਹੀਂ ਦਿੰਦਾ, ਨਾ ਹੀ ਮੈਂ ਇੱਥੇ ਵੋਟਾਂ ਮੰਗਾਂ ਆਇਆ। ਆਪ ਹੀ ਪਿੰਡ ਦੇ ਲੋਕ ਤਾਂ ਨਾਲ ਹੀ ਸਾਥ ਦਿੰਦੇ।
ਸਰ, ਮੈਗਾ ਪੀਟੀਐਮ ਦੇ, ਸਰ, ਮੈਗਾ ਪੀਟੀਐਮ ਨਾਮ ਇਲਜ਼ਾਮ ਲੱਗੇ ਨੇ ਕਿ ਉਹਦੇ ਪੀਆਰ ਐਕਸਰਸਾਈਜ਼ ਹੈ, ਉਹਦੇ ਵਿੱਚ ਜਿਹੜਾ ਪੇਰੈਂਟਸ ਨੂੰ 4 ਰੁਪਏ ਦਾ ਬੁੱਕਲੇਟ ਦੇਣਾ ਹੈ।
ਦੇਖੋ, 20 ਤਰੀਕ ਨੂੰ ਮੈਗਾ ਪੀਟੀਐਮ ਹੈ। ਬੱਚਿਆਂ ਦੀ ਪਰਫਾਰਮੈਂਸ ਬਾਰੇ ਮਾਪਿਆਂ ਨੂੰ ਪੁੱਛਣ ਦਾ ਹੱਕ ਵੀ ਹੈ ਤੇ ਫਰਜ਼ ਵੀ ਹੈ। ਉਹ ਜਾਣ, ਪੁੱਛਣ ਕਿ ਕਿਹੜੇ ਟੀਚਰ ਜਿਹੜੇ ਨੇ ਉਹ ਬੱਚੇ ਬਾਰੇ ਕੀ ਰਾਏ ਰੱਖਦੇ ਨੇ, ਤੇ ਟੀਚਰਾਂ ਨੂੰ ਵੀ ਪਤਾ ਲੱਗੂਗਾ ਕਿ ਸਕੂਲ ਤੋਂ ਬਾਹਰ ਜਾ ਕੇ ਬੱਚਾ ਕਿਹੜੇ ਮਾਹੌਲ 'ਚ ਰਹਿੰਦਾ ਹੈ, ਤੇ ਜਿਹੜੇ ਪੇਰੈਂਟਸ ਨੇ ਉਹਨਾਂ ਨੂੰ ਪਤਾ ਲੱਗੂਗਾ ਕਿ ਸਾਡਾ ਬੱਚਾ ਸਕੂਲ ਆ ਕੇ ਕਿਹੜੇ ਮਾਹੌਲ 'ਚ ਪੜ੍ਹ ਰਿਹਾ ਹੈ। ਸੋ ਇਹ ਬਹੁਤ ਜ਼ਰੂਰੀ ਹੈ। ਪਹਿਲਾਂ ਸਰਕਾਰੀ ਸਕੂਲਾਂ 'ਚ ਪੀਟੀਐਮ ਹੁੰਦੀ ਨਹੀਂ ਸੀ। ਮੈਂ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਗਿਣਤੀ 'ਚ ਮਾਪੇ ਜਿਹੜੇ ਨੇ ਉਹ ਜ਼ਰੂਰ ਟਾਈਮ ਕੱਢਣ ਆਪਣੇ ਬੱਚੇ ਦੇ ਫਿਊਚਰ ਵਾਸਤੇ ਤੇ ਹੌਸਲਾ ਵਧਾਉਣ ਵਾਸਤੇ।
ਸਰ, ਮਨਰੇਗਾ ਦਾ ਨਾਮ ਚੇਂਜ ਕੀਤਾ ਗਿਆ।
ਕੱਲੇ ਨਾਮ ਦਾ, ਤੁਸੀਂ ਨਾਮ ਤੇ ਕਿਉਂ ਖੜੇ ਹੋ? ਮਨਰੇਗਾ ਦਾ ਜਿਹੜਾ ਸਾਰਾ ਸਟਰਕਚਰ ਹੀ ਚੇਂਜ ਕਰਤਾ ਉਸ ਕਾਨੂੰਨ ਦਾ। ਉਹ ਕਹਿੰਦੇ 125 ਦਿਨ ਕਰ ਦਾਂਗੇ, ਪਰ ਕੰਮ ਬੰਦ ਕਰਤੇ ਸਾਰੇ। ਟੋਬਾ ਨਹੀਂ ਤੁਸੀਂ ਬਣਾ ਸਕਦੇ, ਖਾਲ ਨਹੀਂ, ਕੋਈ ਇਰੀਗੇਸ਼ਨ ਦਾ ਕੰਮ ਨਹੀਂ ਕਰ ਸਕਦੇ, ਕੰਸਟਰਕਸ਼ਨ ਦਾ ਕੰਮ ਨਹੀਂ ਕਰ ਸਕਦੇ, ਫਿਰ ਕਿੱਥੇ ਕਿੱਥੇ ਕਰਾਉਂਗੇ ਕੰਮ ਉਹਨਾਂ ਤੋਂ? ਤੇ 40% ਕਹਿੰਦੇ ਸਟੇਟ ਦੇਊਗੀ, ਪਹਿਲਾਂ 10% ਸੀ। ਸੋ ਇਹ ਤਾਂ ਇੱਕ ਕਿਸਮ ਦਾ ਨਰੇਗਾ ਦੀ ਸਕੀਮ ਨੂੰ ਬੰਦ ਕਰਨ ਦਾ ਹੀ ਹੈ। ਤੁਸੀਂ ਨਾਮ ਦੇ ਚੱਕਰਾਂ 'ਚ ਨਾ ਪਾਓ। ਇਹਨਾਂ ਕੀ ਲੈਣਾ ਨਾਮ ਤੋਂ? ਇਹਨਾਂ ਨੂੰ ਪੁੱਛ ਕੇ ਦੇਖੋ, ਨਾਮ ਤੋਂ ਕੀ ਲੈਣਾ ਇਹਨਾਂ ਨੇ? ਇਹਨਾਂ ਨੂੰ ਕੰਮ ਨਾਲ ਮਤਲਬ ਹੈ, ਸਾਨੂੰ ਦਿਹਾੜੀ ਮਿਲ ਜੂਗੀ। ਪਹਿਲਾਂ 100 ਦਿਨ ਤੱਕ ਕਦੇ ਪੂਰਾ ਹੋਇਆ ਨਹੀਂ, 125 ਕਿਵੇਂ ਕਰ ਦੋਗੇ? ਉਤੋਂ ਕੰਮਾਂ ਤੇ ਪਾਬੰਦੀ ਲਾਤੀ। ਹਮੇਸ਼ਾ ਕੁਹਾੜੀ ਜਿਹੜੀ ਹੈ ਉਹ ਗਰੀਬਾਂ ਦੀ ਚੱਲਦੀ ਹੈ। ਪਹਿਲਾਂ ਅਗਨੀਵੀਰ ਕੀਤਾ ਇਹਨਾਂ ਨੇ ਵੀ ਫੌਜ ਦੇ ਵਿੱਚ ਅਗਨੀਵੀਰ 3 ਸਾਲਾਂ ਵਾਸਤੇ, 3 ਸਾਲਾਂ ਬਾਅਦ ਸਾਬਕਾ ਫੌਜੀ ਬਣਾ ਕੇ ਭੇਜ ਦਿੰਦੇ ਨੇ। ਕੀ ਕਰੋਗੇ ਤੁਸੀਂ?
ਮਾਨ ਸਾਹਿਬ, ਹੋਰ ਵੀ ਬਿੱਲ ਆ ਰਹੇ ਨੇ, ਬਿਜਲੀ ਹੋਰ ਬਿੱਲ ਆ ਰਹੇ ਆ, ਕਿਸਾਨ ਦਾ ਵਿਰੋਧ ਕਰ
ਵਿਰੋਧ ਕਰਾਂਗੇ। ਪੰਜਾਬ ਦੇ ਹੱਕ ਦੇ ਵਿੱਚ ਜਿਹੜਾ ਹੋਊਗਾ ਉਹਦਾ ਅਸੀਂ ਸਮਰਥਨ ਕਰਾਂਗੇ। ਜਿਹੜਾ ਵੀ ਪੰਜਾਬ ਦਾ ਵਿਰੋਧੀ ਬਿੱਲ ਹੈ, ਪੰਜਾਬ ਦੇ ਹੱਕ ਜਿਹਦੇ ਨਾਲ ਲਤਾੜੇ ਜਾਂਦੇ ਹੋਣ, ਪੰਜਾਬ ਦੇ ਲੋਕਾਂ ਦੇ ਜਿਹੜੇ ਅਧਿਕਾਰ ਨੇ ਉਹ ਖਤਮ ਹੁੰਦੇ ਹੋਣ, ਅਸੀਂ ਡਟ ਕੇ ਉਹਦਾ ਵਿਰੋਧ ਕਰਾਂਗੇ।
jalandhar ਕਾਲਜ ਦੀ ਪ੍ਰਧਾਨਗੀ ਨੂੰ ਲੈ ਕੇ ਪੈਟਰੋਲ ਪੰਪ ਦੇ ਬਾਹਰ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਤੇ ਸਾਰੀ ਘਟਨਾ ਪੰਪ ਤੇ ਲੱਗੇ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈ। ਇਸ ਗੋਲੀਬਾਰੀ ਵਿੱਚ ਦੋ ਲੋਕੀ ਜ਼ਖਮੀ ਹੋਏ ਹਨ, ਜਿਨ੍ਹਾਂ ਨੂੰ jalandhar ਦੇ ਹਸਪਤਾਲ ਵਿੱਚ ਭਰਤੀ ਕਰਵਾ ਦਿੱਤਾ ਗਿਆ। ਪੰਪ ਤੋਂ ਮਿਲੀ ਜਾਣਕਾਰੀ ਮੁਤਾਬਿਕ ਕੁੱਲ 10 ਤੋਂ 15 ਰਾਉਂਡ ਫਾਇਰ ਕੀਤੇ ਗਏ ਸਨ। ਬਹਰਹਾਲ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਹਾਂਜੀ ਸਰ, ਆਹ ਜਿਹੜਾ ਪੰਪ 'ਤੇ ਅੱਜ ਮਾਮਲਾ ਹੋਇਆ, ਕੀ ਮਾਮਲਾ ਹੈ ਜੀ?
ਅਸੀਂ ਭਾਜੀ ਖਾਣਾ ਖਾਂਦੇ ਸੀ ਬੈਠੇ ਇੱਥੇ ਅੰਦਰ, ਤੇ ਅਸੀਂ ਦੇਖਿਆ ਵੀ ਉੱਧਰੋਂ ਗੋਲੀਆਂ ਚੱਲਦੀਆਂ ਸਾਹਮਣੇ ਰੋਡ ਦੇ ਉੱਤੋਂ ਤੇ ਦੋ ਤਿੰਨ ਗੱਡੀਆਂ ਆਈਆਂ ਤੋਂ ਫਾਇਰਿੰਗ ਕਰਦੀਆਂ ਹੋਈਆਂ ਅੱਗੇ 10-12 ਫਾਇਰ ਕਰਕੇ ਅੱਗੇ ਨਿਕਲ ਗਈਆਂ।
ਜੀ। ਕਿਹਨਾਂ 'ਤੇ ਫਾਇਰਿੰਗ ਹੋਈ ਜੀ?
ਇਹ ਫਾਇਰਿੰਗ ਇੱਥੇ ਗਰੁੱਪ ਹੋਇਆ ਸੀ ਇਕੱਠਾ ਇੱਕ 60-70 ਮੁੰਡਿਆਂ ਦਾ ਸੜਕ ਦੇ ਉੱਤੇ ਖੜੇ ਸੀ ਉਹ।
ਜੀ। ਜੀ।
ਤੇ ਉਹ ਕੋਈ ਇਲੈਕਸ਼ਨ ਉਲੈਕਸ਼ਨ ਦੀ ਗੱਲ ਕਰਦੇ ਵੀ ਇਲੈਕਸ਼ਨ ਹੋਣੀ ਤੇ ਇੱਥੋਂ ਇਕੱਠੇ ਹੋ ਕੇ ਜਾਣਾ ਸੀ ਸੜਕ ਤੋਂ ਉਹਨਾਂ ਨੇ।
ਜੀ।
ਤੇ ਉਹ ਗੋਲੀਆਂ ਚਲਾਉਂਦੀਆਂ ਤੇ ਗੋਲੀ ਇੱਕ ਇੱਧਰ ਵੀ ਆਣ ਕੇ ਲੱਗੀ ਸਾਡੀ ਡੋਰ ਦੇ ਵਿੱਚ।
ਠੀਕ ਹੈ ਜੀ।
ਤੇ ਬਚਾਅ ਹੋ ਗਿਆ ਕੁਦਰਤੀ, ਸਾਰੇ ਬਚ ਗਏ।
ਤੇ ਸਰ, ਇਹਦੇ ਵਿੱਚ ਕੋਈ ਜ਼ਖਮੀ ਹੋਣ ਦਾ ਸਮਾਚਾਰ ਹੋਇਆ?
ਜ਼ਖਮੀ ਸਾਨੂੰ ਪਤਾ ਨਹੀਂ ਉਸ ਵੇਲੇ, ਪਰ ਪਬਲਿਕ ਦੱਸਦੀ ਆ ਵੀ ਇੱਕ ਦੋ ਬੰਦੇ ਦੇ ਗੋਲੀ ਲੱਗੀ।
ਸਰ, ਜਿਹੜੀ ਇਹ ਗੋਲੀਬਾਰੀ ਹੋਈ ਆ, ਜਿਨ੍ਹਾਂ ਬੰਦਿਆਂ 'ਤੇ ਹੋਈ ਆ, ਉਹਨਾਂ ਦੇ ਵਿੱਚੋਂ ਦੋ ਜ਼ਖਮੀ ਹੋਏ ਆ, ਤੇ ਇਹ ਗੋਲੀ ਮਤਲਬ ਕੋਈ ਪੰਪਾਂ ਵਾਲੇ ਕਿਸੇ ਮੁਲਾਜ਼ਮ ਦਾ ਜਾਂ ਕਿਸੇ ਹੋਰ ਦਾ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਨਹੀਂ, ਕਿਸੇ ਦਾ ਹੋਰ ਕੋਈ ਨੁਕਸਾਨ ਨਹੀਂ।
ਮਤਲਬ ਗੋਲੀ ਸੜਕ ਤੋਂ ਚੱਲੀ ਔਰ ਤੁਹਾਡੇ ਦਫ਼ਤਰ ਤੱਕ ਅੰਦਰ ਆ ਕੇ ਡਿੱਗੀ ਆ?
ਅੰਦਰ ਨਾਲ ਲੱਗੀ, ਦੋ ਦਰਵਾਜ਼ੇ ਲੱਗੀ ਦਫ਼ਤਰ ਦੇ।
ਬਚਾਅ ਹੋ ਗਿਆ।
ਬਚਾਅ।
ਤੇ ਹੁਣ ਪੁਲਿਸ ਕੀ ਕਾਰਵਾਈ ਕਰ ਰਹੀ ਹੈ ਜੀ?
ਪੁਲਿਸ ਆਈ ਸੀ, ਸੀਡੀ ਦੇ ਲੈ ਗਈ, ਫੁਟੇਜ ਸਾਰੇ ਲੈ ਗਈ ਰਿਕਾਰਡ ਕਰਕੇ।
ਜੀ।
ਤੇ ਇੱਕ ਅੱਗੇ ਕੈਮਰੇ ਤੋਂ ਉੱਥੋਂ ਵੀ ਲੈਣਗੇ ਉਹ ਕਹਿੰਦੇ।
ਜੀ।
ਤੇ ਉਹ ਕਹਿੰਦੇ ਅਸੀਂ ਕਾਰਵਾਈ ਕਰਾਂਗੇ।
ਠੀਕ ਹੈ ਜੀ। ਇਹ ਤੁਹਾਡਾ ਨਾਮ ਸਰ?
ਮੇਰਾ ਨਾਮ ਕੁਲਵੰਤ ਸਿੰਘ।
ਕੇਂਦਰ ਸਰਕਾਰ ਵੱਲੋਂ ਪੱਤਰ ਬੀਜੇਪੀ ਭਾਰਤ ਸਰਕਾਰ ਵੱਲੋਂ ਪੰਜਾਬ ਦੇ ਜੰਗਲਾਤ ਵਿਭਾਗ ਨੂੰ ਭੇਜਿਆ ਗਿਆ। ਪੱਤਰ ਵਿੱਚ ਕੀ ਕਿਹਾ? ਕੇਂਦਰ ਸਰਕਾਰ Sukhna Wild Life Sanctuary Punjab side ਦੇ ਆਲੇ ਦੁਆਲੇ ਈਕੋ ਸੈਂਸਿਟਿਵ ਜ਼ੋਨ ਬਣਾਉਣ ਦੀ ਕਾਰਵਾਈ ਕਰ ਰਹੀ ਹੈ। ਇਸ ਸਬੰਧ ਵਿੱਚ ਕੇਂਦਰ ਨੇ ਪੰਜਾਬ ਸਰਕਾਰ ਨੂੰ ਕਿਹਾ ਕਿ ਹਰਿਆਣਾ ਸਰਕਾਰ ਅਤੇ ਚੰਡੀਗੜ੍ਹ ਪ੍ਰਸ਼ਾਸਨ ਵਾਂਗ ESZ ਦੀ ਹੱਦੋਂ ਘੱਟੋ ਘੱਟ 1 ਕਿਲੋਮੀਟਰ ਤੱਕ ਕੀਤੀ ਜਾਵੇ, ਜਦਕਿ ਪੰਜਾਬ ਸਰਕਾਰ ਪਹਿਲਾਂ ਹੀ ਲੋਕਾਂ ਦੀ ਸਹਿਮਤੀ ਨਾਲ 100 ਮੀਟਰ ਦੀ ਹੱਦ ਦਾ ਫੈਸਲਾ ਕਰ ਚੁੱਕੀ ਹੈ। ਸਰਕਾਰੀ ਪੱਤਰ ਇਹ ਵੀ ਦੱਸਦਾ ਹੈ ਕਿ ਕੇਂਦਰ ਸਰਕਾਰ 100 ਮੀਟਰ ਹੱਦ ਨਾਲ ਸਹਿਮਤ ਨਹੀਂ। ਇਸ ਫੈਸਲੇ ਨਿਆ ਗਾਉਂ ਦੇ ਲੋਕਾਂ ਨੂੰ ਕੀ ਨੁਕਸਾਨ ਹੋਵੇਗਾ ਤੇ ਲੋਕਾਂ ਦੀ ਨਿੱਜੀ ਜ਼ਮੀਨ ESZ ਵਿੱਚ ਆ ਜਾਵੇਗੀ। ਜ਼ਮੀਨ ਦੀ ਮਾਰਕੀਟ ਕੀਮਤ ਸਿਫਰ ਹੋ ਜਾਵੇਗੀ। ਘਰ ਬਣਾਉਣ, ਵੇਚਣ ਜਾਂ ਵਿਕਾਸ ਉੱਤੇ ਪਾਬੰਦੀ, ਗਰੀਬ ਪਰਿਵਾਰਾਂ ਦੀ ਰੋਜ਼ੀ ਰੋਟੀ ਖਤਮ ਹੋਣ ਦਾ ਖਤਰਾ ਹੈ। ਇਹ ਸਿਰਫ ਕਾਗਜ਼ੀ ਫੈਸਲਾ ਨਹੀਂ, ਇਹ ਨਿਆ ਗਾਉਂ ਦੀ ਭਵਿੱਖ ਉੱਤੇ ਸਿੱਧਾ ਹਮਲਾ ਹੈ।
ਦੇਖੋ, ਇੱਕ ਜਿਹੜਾ ਪਿਛਲੇ ਹਫਤੇ ਸੈਂਟਰ ਸਰਕਾਰ ਨੇ ਪੰਜਾਬ ਸਰਕਾਰ ਨੂੰ ਇੱਕ ਲੈਟਰ ਭੇਜਿਆ, ਜਿਹਦੇ 'ਚ ਉਹਨਾਂ ਨੇ ਕਿਹਾ ਕਿ ਈਕੋ ਸੈਂਸਿਟਿਵ ਜਿਹੜਾ ਜ਼ੋਨ ਹੈ ਨਇਆ ਗਾਉਂ ਦਾ, ਵਾਈਲਡ ਲਾਈਫ ਸੈਂਚੁਰੀ ਦੇ ਆਸ-ਪਾਸ, ਉਹਨੂੰ 1 ਕਿਲੋਮੀਟਰ ਤੱਕ ਕੀਤਾ ਜਾਵੇ। ਬਲਕਿ ਅਸੀਂ ਕਲੀਅਰਲੀ ਪੰਜਾਬ ਸਰਕਾਰ ਨੇ ਸਟੈਂਡ ਰੱਖਿਆ ਸੀ ਕਿ ਅਸੀਂ ਨਇਆ ਗਾਉਂ ਦੇ ਲੋਕਾਂ ਦੇ ਨਾਲ ਆ, ਅਸੀਂ ਕਾਂਸਲ ਦੇ ਲੋਕਾਂ ਦੇ ਨਾਲ ਆ। ਜਿਹੜਾ ਚੰਡੀਗੜ੍ਹ ਬਣਿਆ, ਉਹ ਖਰੜ ਦੀ ਜਿਹੜਾ ਕਾਂਸਲ ਏਰੀਆ, ਨਇਆ ਗਾਉਂ ਏਰੀਆ ਇਸ ਜ਼ਮੀਨ ਤੇ ਬਣਿਆ ਤੇ ਪੰਜਾਬ ਸਰਕਾਰ ਨੇ ਬਹੁਤ ਸਾਰੀਆਂ ਮੀਟਿੰਗਸ ਕਰਕੇ, ਅਫਸਰ ਸਾਹਿਬਾਨਾਂ ਨੂੰ ਬਿਠਾ ਕੇ, ਲੋਕਾਂ ਨਾਲ ਮੀਟਿੰਗਸ ਕਰਕੇ, ਈਵਨ ਕਿ ਅਸੀਂ ਕਿੰਨੇ ਰਾਜਨੀਤਿਕ ਲੋਕਾਂ ਨੂੰ ਵੀ ਉਸ ਮੀਟਿੰਗ ਦੇ ਵਿੱਚ ਬੁਲਾਇਆ ਤੇ ਅਸੀਂ 100 ਮੀਟਰ ਦਾ, 100 ਮੀਟਰ ਦਾ ਜਿਹੜਾ ਆਪਣਾ ਸਟੈਂਡ ਸੀ ਉਹ ਕਲੀਅਰ ਰੱਖਿਆ ਸੀ ਕਿ ਪੰਜਾਬ ਸਰਕਾਰ ਆਪਣਾ ਸਟੈਂਡ 100 ਮੀਟਰ ਉੱਤੇ ਰੱਖਦੀ ਹੈ, ਕਿਉਂਕਿ ਜੇ ਇਹ 1 ਕਿਲੋਮੀਟਰ ਤੱਕ ਹੋ ਗਿਆ, ਜਿਵੇਂ ਕਿ ਬੀਜੇਪੀ ਸਰਕਾਰ ਨੇ, ਸੈਂਟਰ ਸਰਕਾਰ ਨੇ ਹਰਿਆਣੇ 'ਚ ਕੀਤਾ ਉਹਨੂੰ 1 ਤੋਂ 3 ਕਿਲੋਮੀਟਰ, ਤੇ ਅਸੀਂ ਉਸ ਚੀਜ਼ ਨੂੰ ਰਿਫਿਊਜ਼ ਕਰਕੇ ਲੋਕਾਂ ਦੇ ਹੱਕ ਵਿੱਚ ਫੈਸਲਾ 100 ਮੀਟਰ ਉੱਤੇ ਕਰਕੇ ਸੈਂਟਰ ਸਰਕਾਰ ਨੂੰ ਭੇਜਿਆ ਸੀ। ਸੈਂਟਰ ਸਰਕਾਰ ਦੀ ਜੀ ਆਹ ਚਿੱਠੀ ਆਈ ਹੈ ਵਾਪਸ। ਇਸ ਚਿੱਠੀ ਵਿੱਚ ਉਹਨਾਂ ਨੇ ਲਿਖ ਕੇ ਭੇਜਿਆ ਕਿ ਅਸੀਂ ਪੰਜਾਬ ਸਰਕਾਰ ਦੇ ਜਿਹੜੇ ਇਹ ਪ੍ਰਪੋਜ਼ਲ ਜਿਹੜਾ ਆਇਆ ਹੈਗਾ, ਇਹਨੂੰ ਉਹ ਰੀਕਨਸੀਡਰ ਕਰਕੇ ਸਾਨੂੰ ਦੁਬਾਰਾ ਭੇਜਣ। ਅਸੀਂ ਇਸ ਚੀਜ਼ ਦੇ ਨਾਲ, ਜਿੱਦਾਂ ਕਿ ਉਹਨਾਂ ਨੇ ਜਿਹੜਾ ਹਰਿਆਣੇ ਦੇ ਵਿੱਚ ਅਸੀਂ ਕੀਤਾ, ਹਰਿਆਣੇ ਦੀ ਪਾਣੀ ਲਿਆ ਦਿਓ ਮੈਨੂੰ, ਹਰਿਆਣੇ ਦੀ ਤਰਜ਼ ਉੱਤੇ ਵੀ ਹਰਿਆਣੇ ਦੀ ਜ਼ਮੀਨ ਥੋੜ੍ਹੀ ਹੈ ਜਿਹੜਾ ਚੰਡੀਗੜ੍ਹ ਵਸਿਆ ਜੀ। ਅਸੀਂ ਸੈਂਟਰ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਤੁਹਾਡੇ ਫੋਰੈਸਟ ਡਿਪਾਰਟਮੈਂਟ ਨੇ ਸਾਡੇ ਪੰਜਾਬ ਦੇ ਫੋਰੈਸਟ ਡਿਪਾਰਟਮੈਂਟ ਨੂੰ ਭੇਜੀ ਹੈ ਬੀਜੇਪੀ ਸਰਕਾਰ ਨੇ, ਕਿ ਜੇ ਤੁਸੀਂ ਹਰਿਆਣੇ ਵਿੱਚ ਇਹ ਇੱਥੋਂ ਤੱਕ ਕਰਤਾ, ਬੀਜੇਪੀ ਸਰਕਾਰ ਨੇ ਲੋਕਾਂ ਦੀਆਂ ਜ਼ਮੀਨਾਂ ਦਾ ਭਾਅ ਜ਼ੀਰੋ ਕਰ ਦਿੱਤਾ, ਗਰੀਬ ਲੋਕ ਇਸ ਕੰਢੀ ਏਰੀਏ ਦੇ ਵਿੱਚ ਰਹਿੰਦੇ ਆ ਤੇ ਉਹਨਾਂ ਦੀਆਂ ਜ਼ਮੀਨਾਂ ਕਿੱਥੇ ਜਾਣਗੀਆਂ, ਉਹਨਾਂ ਦੀ ਵੈਲਿਊ ਕਿੱਥੇ ਜਾਊਗੀ? ਹਰਿਆਣੇ ਦੀ ਜ਼ਮੀਨ ਤਾਂ ਚੰਡੀਗੜ੍ਹ ਨਹੀਂ ਬਣਿਆ, ਚੰਡੀਗੜ੍ਹ ਬਣਿਆ ਹੋਇਆ ਕਾਂਸਲ ਦੀ ਜ਼ਮੀਨ ਤੇ, ਜਿੱਥੇ ਉਹਨਾਂ ਨੇ ਤੁਹਾਨੂੰ ਜ਼ਮੀਨ ਦਿੱਤੀ ਸੀ। ਅੱਜ ਤੁਸੀਂ ਸੈਂਟਰ ਸਰਕਾਰ ਇਹ ਫੈਸਲਾ ਲੈ ਰਹੀ ਹੈ, ਚੰਡੀਗੜ੍ਹ ਸਾਡੇ ਪੰਜਾਬ ਦੀ ਰਾਜਧਾਨੀ ਹੈ, ਪੰਜਾਬ ਸਰਕਾਰ ਦਾ ਇਹ ਕਲੀਅਰ ਫੈਸਲਾ ਹੈ ਕਿ ਅਸੀਂ 100 ਮੀਟਰ ਤੱਕ ਜਿਹੜਾ ਹੈਗਾ ਇਕੋ ਸੈਂਸਿਟਿਵ ਜ਼ੋਨ ਰੱਖਾਂਗੇ। ਇਕੋ ਸੈਂਸਿਟਿਵ ਜ਼ੋਨ ਦਾ ਮਤਲਬ ਹੈ ਕਿ ਇਹ ਸਾਰਾ ਐਨਵਾਇਰਮੈਂਟ ਨੂੰ ਸੇਵ ਕਰਨ ਲਈ ਏਰੀਆ 1 ਕਿਲੋਮੀਟਰ ਤੱਕ ਆ ਜਾਂਦਾ, ਜਿਹ 'ਚ ਨਵਾਂ ਗਾਉਂ ਆ ਜਾਣਾ, ਜਿਹ 'ਚ ਸਾਰਾ ਕਾਂਸਲ ਆ ਜਾਂਦਾ, ਮਤਲਬ ਕਿ ਲੋਕਾਂ ਦੀਆਂ ਜ਼ਮੀਨਾਂ ਟੋਟਲੀ ਜ਼ੀਰੋ ਹੋ ਗਈਆਂ। ਲੋਕ ਆਪਣੀ ਜ਼ਮੀਨ ਤੇ ਡਿਵੈਲਪਮੈਂਟ ਨਹੀਂ ਕਰ ਸਕਦੇ, ਲੋਕ ਆਪਣੀ ਜ਼ਮੀਨ ਨੂੰ ਖਰੀਦ ਵੇਚ ਨਹੀਂ ਸਕਦੇ। ਕੀ ਇਹ ਫੈਸਲਾ ਲੈਣਾ, ਜਿਨ੍ਹਾਂ ਲੋਕਾਂ ਨੇ ਆਪਣੀ ਜ਼ਮੀਨ ਦੇ ਕੇ ਚੰਡੀਗੜ੍ਹ ਨੂੰ ਵਸਾਇਆ, ਅੱਜ ਉਹਨਾਂ ਨੂੰ ਖਤਮ ਕਰਨ ਤੇ ਬੀਜੇਪੀ ਸਰਕਾਰ ਲੱਗੀ ਹੋਈ ਹੈ? ਕੀ ਜਿਹੜੇ ਬੀਜੇਪੀ ਦੇ ਲੀਡਰ ਬਾਹਾਂ ਕੱਢ ਕੱਢ ਕੇ ਨਿਆ ਗਾਉਂ ਏਰੀਏ ਦੇ ਵਿੱਚ ਹੁਣ ਤੱਕ ਬੋਲਦੇ ਰਹੇ ਹੈ ਕਿ ਪੰਜਾਬ ਸਰਕਾਰ 100 ਮੀਟਰ ਤੇ ਸਟੈਂਡ ਲਵੇ, ਕੀ ਉਹ ਸਾਰੀ ਬੀਜੇਪੀ ਦੀ ਲੀਡਰਸ਼ਿਪ ਅਸਤੀਫਾ ਦੇਣ ਨੂੰ ਤਿਆਰ ਬੈਠੀ ਹੈ? ਕਿ ਬੀਜੇਪੀ ਸਰਕਾਰ ਦਾ ਆਹ ਲੈਟਰ ਤੁਹਾਨੂੰ ਹਲੇ ਤੱਕ ਨਹੀਂ ਮਿਲਿਆ? ਆਹ ਵਾਲਾ ਲੈਟਰ ਮੈਂ ਇਹ ਬੀਜੇਪੀ ਦੇ ਲੀਡਰਸ਼ਿਪ ਤੋਂ ਪੁੱਛਣਾ ਚਾਹੁੰਦੀ ਹਾਂ, ਨਿਆ ਗਾਉਂ ਚੰਡੀਗੜ੍ਹ ਦੇ ਜੜ ਵਿੱਚ ਹੈ, ਚੰਡੀਗੜ੍ਹ ਨਿਆ ਗਾਉਂ ਦੀ ਜ਼ਮੀਨ ਉੱਤੇ ਬਣਿਆ, ਤੇ ਤੁਹਾਡਾ ਸਟੈਂਡ ਕਿੱਥੇ ਅੱਜ? ਉਦੋਂ ਤੁਸੀਂ ਲੋਕਾਂ ਦੇ ਹੱਕਾਂ ਦੇ ਰਖਵਾਲੇ ਬਣੇ ਫਿਰਦੇ ਸੀ, ਤੁਹਾਨੂੰ ਪਤਾ ਸੀ ਵੀ ਐਮਐਲਏ ਦਾ ਸਟੈਂਡ ਕਲੀਅਰ ਹੈ ਤੇ ਹੁਣ ਅਸੀਂ ਰੌਲਾ ਗੋਲਾ ਪਾ ਲਈਏ। ਆਹ ਤੁਹਾਡੀ ਸਰਕਾਰ ਦਾ ਕਾਰਨਾਮਾ, ਕਾਲੀ ਕਰਤੂਤ ਕਲੀਅਰ ਬਾਹਰ ਆਈ ਹੈ।
ਤੁਸੀਂ ਇਹਦੇ ਉੱਤੇ ਕੀ ਸਟੈਂਡ ਲੈਂਦੇ ਹੋ, ਸਪਸ਼ਟ ਕਰੋ। ਆਪਣੀ ਸਰਕਾਰ ਉੱਤੇ ਪ੍ਰੈਸ਼ਰ ਬਣਾਓ ਕਿ ਇਹੋ ਜਿਹੇ ਨੋਟਿਸ ਭੇਜਣੇ, ਇਹੋ ਜਿਹਾ ਦਬਾਅ ਬਣਾਉਣਾ, ਸਰਕਾਰਾਂ ਨੂੰ, ਲੋਕਾਂ ਨੂੰ ਟੌਰਚਰ ਕਰਨਾ, ਆਪਣਾ ਦਿਖਾ ਕੇ ਕਿ ਅਸੀਂ ਸੈਂਟਰ ਸਰਕਾਰ ਆ, ਅਸੀਂ ਕੁਝ ਵੀ ਕਰ ਸਕਦੇ ਹਾਂ, ਨਾ ਤੁਹਾਡੇ ਲਈ ਕੋਰਟ ਦਾ ਫੈਸਲਾ ਮਾਇਨੇ ਰੱਖਦਾ, ਨਾ ਜਿਹੜੀਆਂ ਸਥਾਨਕ ਸਰਕਾਰਾਂ ਨੇ, ਸਟੇਟ ਗਵਰਨਮੈਂਟਸ ਨੇ, ਉਹਨਾਂ ਦਾ ਕੋਈ ਫੈਸਲਾ ਮਾਇਨੇ ਰੱਖਦਾ। ਮੈਂ ਤੁਹਾਡੇ ਬੀਜੇਪੀ ਸਰਕਾਰ ਦੀ, ਬੀਜੇਪੀ ਲੀਡਰਸ਼ਿਪ ਦੀ, ਸੈਂਟਰ ਗਵਰਨਮੈਂਟ ਦੀ ਸਖਤ ਨਿੰਦਿਆ ਕਰਦੀ ਹਾਂ ਤੇ ਮੈਂ ਆਪਣੇ ਨਿਆ ਗਾਉਂ ਦੇ ਕੌਂਸਲ ਦੇ ਲੋਕਾਂ ਨਾਲ ਡਟ ਕੇ ਖੜੀ ਹਾਂ। ਅਸੀਂ ਪੂਰਾ ਏਰੀਆ ਤੁਹਾਡੀ ਇਸ ਡਟ ਕੇ ਨਿੰਦਿਆ ਕਰਾਂਗੇ ਤੇ ਲੋਕਾਂ ਨੂੰ ਅਸੀਂ ਜ਼ੀਰੋ, ਉਹਨਾਂ ਦੀਆਂ ਜ਼ਮੀਨਾਂ ਦੇ ਭਾਅ ਨੂੰ ਜ਼ੀਰੋ ਨਹੀਂ ਹੋਣ ਦਿਆਂਗੇ।
ਜ਼ੀਰਕਪੁਰ ਪਟਿਆਲਾ ਹਾਈਵੇ ਤੇ ਹੋਏ ਦਰਦਨਾਕ ਸੜਕੀ ਹਾਦਸੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਤੇ ਦੂਜਾ ਗੰਭੀਰ ਰੂਪ ਨਾਲ ਜ਼ਖਮੀ ਹੋ ਗਿਆ, ਜਿਸ ਦਾ ਇਲਾਜ ਚੰਡੀਗੜ੍ਹ ਦੇ ਪੀਜੀਆਈ ਹਸਪਤਾਲ ਵਿੱਚ ਚੱਲ ਰਿਹਾ ਹੈ। ਮੋਟਰਸਾਈਕਲ ਸਵਾਰ ਦੋ ਨੌਜਵਾਨ, ਜਿਨ੍ਹਾਂ ਦੀ ਪਹਿਚਾਣ ਧਰੁਵ 17 ਸਾਲ ਨਿਵਾਸੀ ਬਨੂੜ ਵਜੋਂ ਹੋਈ ਹੈ, ਜਿਸ ਦੀ ਹਸਪਤਾਲ ਵਿੱਚ ਮੌਤ ਹੋ ਗਈ ਅਤੇ ਹਾਦਸੇ ਵਿੱਚ ਗੰਭੀਰ ਰੂਪ ਨਾਲ ਜ਼ਖਮੀ ਹੋਏ ਸ਼ਿਵਮ ਉਮਰ 18 ਸਾਲ ਵਾਸੀ ਬਨੂੜ ਵਜੋਂ ਹੋਈ ਹੈ। ਮੋਟਰਸਾਈਕਲ ਸਵਾਰ ਦੋਨੋਂ ਨੌਜਵਾਨ ਜ਼ੀਰਕਪੁਰ ਤੋਂ ਬਨੂੜ ਵੱਲ ਨੂੰ ਜਾ ਰਹੇ ਸਨ ਕਿ ਅਚਾਨਕ ਮੋਟਰਸਾਈਕਲ ਦਾ ਸੰਤੁਲਨ ਵਿਗੜ ਗਿਆ, ਜਿਸ ਕਾਰਨ ਚੱਲਦੇ ਟਰੱਕ ਦੇ ਪਿਛਲੇ ਟਾਇਰ ਥੱਲੇ ਦੋਨੋਂ ਨੌਜਵਾਨ ਆ ਗਏ। ਮੌਕੇ ਤੇ ਪਹੁੰਚੀ ਐਸਐਸਐਫ ਦੀ ਟੀਮ ਨੇ ਚੰਡੀਗੜ੍ਹ ਗੰਭੀਰ ਹਾਲਤ ਵਿੱਚ ਦੋਵੇਂ ਨੌਜਵਾਨਾਂ ਨੂੰ ਡੇਰਾਬੱਸੀ ਦੇ ਸਰਕਾਰੀ ਹਸਪਤਾਲ ਵਿੱਚ ਭਰਤੀ ਕਰਵਾਇਆ, ਜਿੱਥੇ ਦੋਨਾਂ ਦੀ ਗੰਭੀਰ ਹਾਲਤ ਨੂੰ ਦੇਖਦਿਆਂ ਹੋਇਆਂ ਚੰਡੀਗੜ੍ਹ ਦੇ ਪੀਜੀਆਈ ਰੈਫਰ ਕਰ ਦਿੱਤਾ ਗਿਆ, ਜੋ ਪੀਜੀਆਈ ਜਾਂਦੇ ਹੋਏ ਇੱਕ ਨੌਜਵਾਨ ਦੀ ਮੌਤ ਹੋ ਗਈ। ਹਰ ਸਾਲ ਦੀ ਤਰ੍ਹਾਂ ਚੰਡੀਗੜ੍ਹ ਦੇ ਸੈਕਟਰ 33 ਤੇ ਟੈਰਿਸ ਗਾਰਡਨ ਵਿੱਚ ਗੁਲਦੋਦੀ ਮੇਲੇ ਦੀ ਸ਼ੁਰੂਆਤ ਕੀਤੀ ਗਈ, ਜਿਸ ਦਾ ਉਦਘਾਟਨ ਪੰਜਾਬ ਦੇ ਗਵਰਨਰ ਨੇ ਕੀਤਾ। ਪ੍ਰਬੰਧਕਾਂ ਨੇ ਕਿਹਾ ਹੈ ਕਿ ਇਸ ਮੇਲੇ ਦੇ ਚੰਡੀਗੜ੍ਹ ਵਾਸੀਆਂ ਨੂੰ ਬੜੀ ਬੇਸਬਰੀ ਨਾਲ ਉਡੀਕ ਰਹਿੰਦੀ ਹੈ ਤੇ ਲੋਕੀ ਹੁੰਮ ਹੁਮਾ ਕੇ ਇੱਥੇ ਆਉਂਦੇ ਹਨ।
खड़े कर रहा है। मुख्यमंत्री कह रहे हैं कि
मैं सोचता हूं कि ये लोकसभा का और राजनीतिक पार्टियों का विषय है, मेरे बारे में विषय नहीं है। जो सरकार निर्णय करेगी उसकी पालना कैसे करनी, ये तो मेरा काम।
मुख्य।
सर, आज जिस तरह से गुलाबी शो का उद्घाटन होने जा रहा है, आखिर कितनी किस्में यहाँ पर हैं और इसके बारे में कहा जाता है लोग सालों साल इंतजार करते हैं।
देखिए, ये फंक्शन जो है हर साल होता है यहाँ पे और करीब 250 से के आसपास जो है यहाँ पे किस्में हैं। और देखा जाए तो हर साल हम कोशिश करते हैं कि ये जो समारोह है वो हाईएस्ट लेवल पे ही उसका उद्घाटन करें और हम इसको अच्छे तरीके से मना सकें। लेकिन जैसा कि आपको पता है कि पिछले साल जो है फाइनेंशियल क्रंच के कारण हमने इसको थोड़ा सा स्मॉल स्केल पे किया था, लेकिन आज इस साल जो है फिर से हमारी गाड़ी लगभग पटरी पे आ चुकी है और हम कंफर्टेबल हैं फाइनेंशियली। तो इस साल जो है हमने इसको नॉर्मल जो पिछले पहले का जो एक स्केल होता था उस पर दोबारा ले जाकर गवर्नर साहब से हम इसको इनॉग्रेट करा रहे हैं।
सर, इस बार कौन कौन सी प्रतियोगिता यहाँ पर होने वाली है, किस तरह के प्रोग्राम?
देखिए, प्रतियोगिता बहुत सारी है और उनके रिजल्ट भी लगभग आ ही गए हमारे पास। बाकी जो है उसकी डिटेलिंग जो है हमारे आपको एसी साहब दे देंगे, क्योंकि उन्हीं के पास है रिजल्ट और अभी हमने डिस्क्लोज नहीं किया है, मैंने भी नहीं देखा एक्चुअली। तो इसलिए जो है प्रतियोगिता का जो है एक जो जोश होता है, जो लोग हमेशा से पार्टिसिपेट करते रहे हैं, वो देख के बड़ा अच्छा लगा। और पिछले बार जब हमने इसको छोटे लेवल पे किया था, तब भी जो है लोगों ने अच्छे खासे पार्टिसिपेशन।
ਖਰੜ ਦੇ ਮੈਕਸੀ ਮੇਰੀ ਸਕੂਲ ਵਿੱਚ ਅੱਖਾਂ ਦਾ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਵਿੱਚ ਸਕੂਲੀ ਬੱਚਿਆਂ ਤੋਂ ਇਲਾਵਾ ਉਹਨਾਂ ਦੇ ਮਾਪਿਆਂ ਨੇ ਵੀ ਅੱਖਾਂ ਦੇ ਚੈੱਕਅਪ ਕਰਵਾਏ। ਇਹ ਕੈਂਪ ਲਾਇਨਸ ਕਲੱਬ ਪੰਚਕੂਲਾ ਡਾਇਨਾਮਿਕ ਦੇ ਸਹਿਯੋਗ ਨਾਲ ਲਗਾਇਆ ਗਿਆ ਤੇ ਡਾਕਟਰਾਂ ਦੀ ਟੀਮ ਸੈਕਟਰ 32 ਦੇ ਸਰਕਾਰੀ ਮੈਡੀਕਲ ਕਾਲਜ ਅਤੇ ਹਸਪਤਾਲ ਵੱਲੋਂ ਆਈ ਹੋਈ ਸੀ। ਇਸ ਮੌਕੇ ਤੇ ਲਾਇਨਸ ਕਲੱਬ ਦੇ ਪ੍ਰਬੰਧਕਾਂ ਨੇ ਕਿਹਾ ਹੈ ਕਿ ਉਹ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਹਿੰਦੇ ਹਨ ਤੇ ਅੱਗੇ ਤੋਂ ਵੀ ਜਾਰੀ ਰਹਿਣਗੇ। ਅੱਜ ਦੇ ਕੈਂਪ ਬਾਰੇ ਉਹਨਾਂ ਬੋਲਦਿਆਂ ਕਿਹਾ ਕਿ ਅੱਜ ਅੱਖਾਂ ਦੇ ਚੈੱਕਅਪ ਕੀਤੇ ਜਾ ਰਹੇ ਹਨ ਤੇ ਨਾਲ-ਨਾਲ ਉਹਨਾਂ ਨੂੰ ਅੱਖਾਂ ਵਿੱਚ ਪਾਉਣ ਵਾਲੀਆਂ ਦਵਾਈਆਂ ਵੀ ਮੁਫਤ ਦਿੱਤੀਆਂ ਜਾ ਰਹੀਆਂ ਹਨ। ਸਤਿ ਸ਼੍ਰੀ ਅਕਾਲ ਦੋਸਤੋ, ਲਾਇਨਸ ਕਲੱਬ ਡਾਇਨਾਮਿਕ ਪੰਚਕੂਲਾ ਵੱਲੋਂ ਅੱਜ ਬਹੁਤ ਹੀ ਵੱਡਾ ਉਪਰਾਲਾ ਕੀਤਾ ਗਿਆ, ਜੋ ਕਿ ਅੱਖਾਂ ਦਾ ਚੈੱਕਅਪ ਕੈਂਪ ਜਿਹੜਾ ਕਿ ਮੈਕਸੀ ਮੇਰੀ ਸਕੂਲ ਜਿਹੜਾ ਖਰੜ ਦੇ ਵਿੱਚ ਉਸ ਵਿੱਚ ਲਗਾਇਆ ਗਿਆ। ਸੋ ਪ੍ਰਬੰਧਕ ਕਮੇਟੀ ਵੀ ਸਾਡੇ ਮੈਂਬਰਸ ਮੇਰੇ ਨਾਲ ਬੈਠੇ ਨੇ, ਸੋ ਆਪਾਂ ਗੱਲਬਾਤ ਕਰਾਂਗੇ ਇਹਨਾਂ ਨਾਲ, ਇਹਨਾਂ ਵੱਲੋਂ ਹੋਰ ਕੀ ਕੀ ਉਪਰਾਲੇ ਕੀਤੇ ਜਾਂਦੇ ਨੇ। ਅੱਜ ਜਿਹੜਾ ਖਾਸ ਦਿਨ ਚੁਣਿਆ ਗਿਆ ਹੈ ਆਈਸ ਚੈੱਕਅਪ ਕੈਂਪ ਲਈ, ਉਹਦਾ ਮੇਨ ਮਕਸਦ ਕੀ ਸੀ? ਸੋ ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ?
ਠੀਕ ਹੈ ਜੀ। I am Iqbal Singh Sohal ਜੀ, member Lions Club in Panchkula Dynamic. So we are organizing such eye camps for the welfare of kids and their parents. Especially, we organize such camps at schools, gurdwaras, and other public places. Thank you.
So sir, ਮੈਂ ਤੁਹਾਡੇ ਤੋਂ ਵੀ ਜਾਣਨਾ ਚਾਹਾਂਗੀ, ਮੈਕਸੀ ਮੇਰੀ ਸਕੂਲ ਖਾਸ ਕਿਉਂ ਚੁਣਿਆ ਗਿਆ ਹੈ? ਕਿਉਂਕਿ ਮੈਕਸੀ ਮੇਰੀ ਸਕੂਲ ਦੇ ਵਿੱਚ ਅੱਜ ਖਾਸ ਕੈਂਪ ਲੱਗਿਆ ਆਈਸ ਚੈੱਕਅਪ ਕੈਂਪ ਦਾ, ਹੈ ਨਾ? ਬੱਚਿਆਂ ਦੇ ਵੀ, ਈਵਨ ਕਿ ਪੇਰੈਂਟਸ ਦਾ ਵੀ ਚੈੱਕਅਪ ਕੈਂਪ ਇੱਥੇ ਲਗਾਇਆ ਜਾ ਰਿਹਾ, ਪੇਰੈਂਟਸ ਨੂੰ ਵੀ ਚੈੱਕ ਕੀਤਾ ਜਾ ਰਿਹਾ, ਉਹਨਾਂ ਦੀ ਅੱਖਾਂ ਨੂੰ ਚੈੱਕ ਕੀਤਾ ਜਾ ਰਿਹਾ। ਕੀ ਕਹਿਣਾ ਚਾਹੋਗੇ ਤੁਸੀਂ ਉਸ ਲਈ?
ਸਰ, ਮੈਂ ਲਾਇਨ ਕਲੱਬ ਡਾਇਨਾਮਿਕ ਪੰਚਕੂਲਾ ਦਾ ਪ੍ਰੈਜ਼ੀਡੈਂਟ ਹਾਂ। ਇੱਥੇ ਅਸੀਂ ਤਕਰੀਬਨ ਸਕੂਲਾਂ ਦੇ ਵਿੱਚ ਵੀ, ਆਮ ਪਬਲਿਕ ਦੇ ਵਿੱਚ ਵੀ ਆਈ ਕੈਂਪ ਉਹ ਬੱਚਿਆਂ ਦੇ, ਖਾਸ ਕਰਕੇ ਛੋਟੇ ਬੱਚੇ ਜਿਹੜੇ, ਉਹਨਾਂ ਦਾ ਅਸੀਂ ਜ਼ਿਆਦਾ ਪ੍ਰੈਫਰ ਕਰਦੇ ਹਾਂ, ਕਿਉਂਕਿ ਇਹ ਛੋਟੀ ਉਮਰ ਦੇ ਵਿੱਚ ਇਹ ਕੋਈ ਚੀਜ਼ ਫੜੀ ਜਾਵੇ ਡਿਜ਼ੀਜ਼, ਬੱਚੇ ਹੈਲਦੀ ਰਹਿਣ। ਉਹਨਾਂ ਦੇ ਪੇਰੈਂਟਸ ਜੋ ਓਲਡ ਏਜ ਵਿੱਚ ਆਉਂਦੇ, ਉਹਨਾਂ ਦੇ ਵੀ ਚੈੱਕਅਪ ਅਸੀਂ ਕਰਾ ਰਹੇ ਹਾਂ ਤਾਂ ਕਿ ਉਹਨਾਂ ਨੂੰ ਵੀ ਕੁਝ ਥੋੜ੍ਹਾ ਬਹੁਤਾ ਏਡ ਮਿਲੇ। ਅਤੇ ਬਾਕੀ ਅਸੀਂ ਹੋਰ ਸੋਸ਼ਲ ਕੰਮ ਵੀ ਕਰਦੇ ਹਾਂ, ਵੀ ਕਿਤੇ ਜਿੱਥੇ ਆਈ ਤੋਂ ਬਗੈਰ ਹੋਰ ਹੈਲਥ ਕੈਂਪ ਲਾਉਂਦੇ ਆ, ਫ੍ਰੀ ਕੈਂਪ ਲਾਉਂਦੇ ਆ।
ਸੋ ਕਲੱਬ ਵੱਲੋਂ ਸਰ ਕਈ ਵਾਰ ਹੁੰਦਾ ਨਾ ਕਿ ਟਾਰਗੇਟ ਹੁੰਦਾ, ਆਪਾਂ ਇੰਨੇ ਕੈਂਪ ਲਗਾਣੇ ਹੀ ਲਗਾਣੇ ਆ। ਸੋ ਲਾਇਨਸ ਕਲੱਬ ਦੇ ਵਿੱਚ ਅਜਿਹਾ ਕਿਹੜਾ ਮਤਲਬ ਟਾਰਗੇਟ ਹੈ, ਕਿਹੜੇ ਕਿਹੜੇ ਕੈਂਪ ਤੁਹਾਡੇ ਵੱਲੋਂ ਲਗਾਏ ਜਾਂਦੇ ਨੇ ਜਿਨ੍ਹਾਂ ਦਾ ਮਤਲਬ ਲੋਕਾਂ ਨੂੰ ਬਹੁਤ ਹੀ ਲਾਭ ਮਿਲ ਸਕੇ?
Thank you. ਮੈਂ ਲਾਇਨਸ ਕਲੱਬ ਪੰਚਕੂਲਾ ਡਾਇਨਾਮਿਕ ਦੇ ਚੇਅਰਮੈਨ ਹਾਂ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਮੀਡੀਆ ਦੇ ਰਾਹੀਂ ਕਿ ਲਾਇਨਸ ਕਲੱਬ ਪੰਚਕੂਲਾ ਡਾਇਨਾਮਿਕ ਬੱਚਿਆਂ ਦੇ ਨਾਲ ਜ਼ਿਆਦਾ ਪ੍ਰੋਜੈਕਟ ਕਰਦੇ ਹਾਂ। ਅਸੀਂ ਸਕੂਲਾਂ 'ਚ ਪ੍ਰੋਜੈਕਟ ਕਰਦੇ ਹਾਂ। ਉਹਦੇ 'ਚ ਅਸੀਂ ਆਈ ਡੋਨੇਸ਼ਨ ਕੈਂਪ ਵੀ ਹੈਗਾ, ਬਲੱਡ ਡੋਨੇਸ਼ਨ ਕੈਂਪ ਲਗਾਉਂਦੇ ਹਾਂ ਮਾਰਕੀਟ 'ਚ ਜਾ ਕੇ ਤੇ ਬੱਚਿਆਂ ਦਾ ਆਈ ਚੈੱਕਅਪ ਕੈਂਪ ਸਕੂਲਾਂ 'ਚ ਕਰਾਉਂਦੇ ਹਾਂ। ਉਹਨਾਂ ਨੂੰ ਮਤਲਬ ਟਾਈਮ ਟੂ ਟਾਈਮ ਅਸੀਂ ਫੀਡਿੰਗ ਵੀ ਕਰਦੇ ਹਾਂ ਤਾਂ ਕਿ ਵੀ ਉਹਨਾਂ ਦਾ ਮੈਡੀਕਲੀ ਫਿਟ ਰਹਿਣ ਔਰ ਉਹਨਾਂ ਨੂੰ ਫਰੂਟ ਵਗੈਰਾ ਜਾਂ ਕੋਈ ਅਸੀਂ ਲੰਗਰ ਵੀ ਆਰਗੇਨਾਈਜ਼ ਕਰਾ ਦਿੰਦੇ ਹਾਂ ਉਹਨਾਂ ਵਾਸਤੇ।
ਲਾਇਨਸ ਕਲੱਬ ਹੋਰ ਕਿਹੜੇ ਕਿਹੜੇ ਉਪਰਾਲੇ ਏਦਾਂ ਦੇ ਨੇ ਜਿਹੜੇ ਖਾਸ ਕਰ ਬੱਚਿਆਂ ਲਈ ਕੀਤੇ ਜਾਂਦੇ ਨੇ? ਅੱਜ ਕੱਲ੍ਹ ਜੇਕਰ ਆਪਾਂ ਗੱਲ ਕਰੀਏ, ਨਸ਼ਿਆਂ ਦੇ ਨਾਲ ਬਹੁਤ ਜੂਝ ਰਿਹਾ ਆਪਣਾ ਪੰਜਾਬ ਹੈ ਨਾ, ਉਹ ਬਹੁਤ ਵੱਡਾ ਮੁੱਦਾ ਹੈ।
ਹਾਂਜੀ।
ਆਪਾਂ ਅਗਰ ਬੱਚਿਆਂ ਨੂੰ ਬੇਸਿਕ ਤੋਂ ਹੀ ਇੱਦਾਂ ਚੀਜ਼ਾਂ ਸਮਝਾਉਂਦੇ ਰਵਾਂਗੇ, ਸ਼ਾਇਦ ਲਾਇਨਸ ਕਲੱਬ ਵੀ ਬਹੁਤ ਵੱਡੇ ਇਸ ਤਰ੍ਹਾਂ ਦੇ ਉਪਰਾਲੇ ਕਰਦਾ ਹੋਏਗਾ।
ਹਾਂਜੀ, ਲਾਇਨਸ ਕਲੱਬ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਨੇ। ਅਸੀਂ ਕਰਦੇ ਹਾਂ, ਸਕੂਲਾਂ 'ਚ ਜਾ ਕੇ ਬੱਚਿਆਂ ਨੂੰ ਅਸੀਂ ਲੈਕਚਰ ਦਿੰਦੇ ਹਾਂ, ਨਸ਼ਿਆਂ ਦੇ ਤੋਂ ਦੂਰ ਰਹਿਣ ਦੀ ਅਸੀਂ ਉਹਨਾਂ ਨੂੰ ਦੱਸਦੇ ਹਾਂ ਵੀ ਇਹ ਗਲਤ ਚੀਜ਼ ਹੈ, ਇਹਦੇ 'ਚ ਨਸ਼ਾ ਕਰੋਗੇ ਤਾਂ ਤੁਸੀਂ ਖਰਾਬ ਹੋ ਜਾਓਗੇ ਤੇ ਦੁਬਾਰਾ ਤੁਸੀਂ ਆਪਣੀ ਲਾਈਫ ਨੂੰ ਸਪਾਈਲ ਕਰੋਗੇ, ਤੁਸੀਂ ਦੁਬਾਰਾ ਪੜ੍ਹ ਨਹੀਂ ਸਕਦੇ ਜੇ ਨਸ਼ਿਆਂ ਦੇ ਵਿੱਚ ਪੈ ਗਏ। ਤੇ ਤਕਰੀਬਨ ਅਸੀਂ ਸਾਲ 'ਚ ਦੋ ਕੈਂਪ ਲਗਾਉਂਦੇ ਹਾਂ ਨਸ਼ਿਆਂ ਦੇ ਤੋਂ ਵਿਰੁੱਧ, ਇਹਨੂੰ ਰੋਕਣ ਵਾਸਤੇ, ਔਰ ਪ੍ਰਿੰਸੀਪਲਸ ਤੇ ਟੀਚਰਸ ਦੇ ਨਾਲ ਵੀ ਮਿਲ ਕੇ ਅਸੀਂ ਇਹ ਪ੍ਰੋਜੈਕਟ ਕਰਦੇ ਹਾਂ, ਉਹਨਾਂ ਨੂੰ ਮੋਟੀਵੇਟ ਕਰਦੇ ਹਾਂ, ਮੋਟੀਵੇਸ਼ਨ ਟਾਕ ਵੀ ਕਰਾਉਂਦੇ ਹਾਂ ਤਾਂ ਕਿ ਬੱਚੇ ਨੂੰ ਪਤਾ ਲੱਗੇ। ਜਿਸ ਤਰ੍ਹਾਂ ਟ੍ਰੈਫਿਕ ਅਵੇਅਰਨੈਸ ਕੈਂਪ ਹੈ, ਟ੍ਰੈਫਿਕ ਅਵੇਅਰਨੈਸ ਕੈਂਪ ਵੀ ਅਸੀਂ ਲਗਾਉਂਦੇ ਹਾਂ ਬੱਚਿਆਂ ਵਾਸਤੇ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਵੀ ਅਸੀਂ ਟ੍ਰੈਫਿਕ ਜੇ ਚੱਲ ਰਹੀ ਹੈ ਤਾਂ ਉਹ ਸਕੂਲ 'ਚ ਕਿੱਦਾਂ ਜਾਣਾ ਹੈ।
Punjab Adventure Club bike riders ਦੇ ਪ੍ਰੋਗਰਾਮ ਦੇ ਵਿੱਚ ਬਠਿੰਡਾ ਦੇ ਭੁੱਚੋ ਮੰਡੀ ਪਹੁੰਚੇ ਸੁਖਬੀਰ ਸਿੰਘ ਬਾਦਲ। ਸੁਖਬੀਰ ਸਿੰਘ ਬਾਦਲ ਦੇ ਨਾਲ ਉਹਨਾਂ ਦੇ ਪੁੱਤਰ ਅਨੰਤਵੀਰ ਸਿੰਘ ਬਾਦਲ ਵੀ ਨਜ਼ਰ ਆਏ। ਸੁਖਬੀਰ ਸਿੰਘ ਬਾਦਲ ਨੇ ਬਾਈਕ ਰਾਈਡਰਸ ਦੀ ਕੀਤੀ ਸ਼ਲਾਘਾ ਤੇ ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ ਹੋਰ ਵੀ ਖੇਡਾਂ ਹਨ ਜੋ ਜ਼ਿੰਦਗੀ ਵਿੱਚ ਜ਼ਰੂਰੀ ਹਨ। ਸਰਕਾਰ ਬਣੀ ਤਾਂ ਪਿੰਡਾਂ ਦੇ ਵਿੱਚ ਤਾਸ਼ ਦੇ ਪੱਤੇ ਖੇਡਣ ਵਾਲਿਆਂ ਤੇ ਵੀ ਮੁਕਾਬਲੇ ਕਰਵਾਏ ਜਾਣਗੇ।
ਮੈਂ ਪੰਜਾਬ ਐਡਵੈਂਚਰ ਕਲੱਬ ਦੇ ਮੈਂਬਰਾਂ ਨੂੰ ਵਧਾਈ ਦਿੰਦਾ। ਮੇਰੇ ਕੋਲੇ ਪਹਿਲੇ ਕਈ ਸਾਲ ਪਹਿਲੇ ਦਿੱਲੀ ਆਏ ਸੀ, ਉਹਨਾਂ ਨੇ ਪੰਜਾਬ ਤੋਂ ਸਿੰਗਾਪੁਰ ਮੋਟਰਸਾਈਕਲ ਤੇ ਗਏ ਸੀ ਤੇ ਹੁਣ ਉਹਨੇ ਪੂਰੇ ਪੰਜਾਬ ਦਾ ਵੀ ਕੀਤਾ ਤੇ ਹਿੰਦੁਸਤਾਨ ਦਾ ਵੀ ਬਾਈਕ ਤੇ ਕਰ ਰਿਹਾ। ਜਿਹੜੇ ਲੋਕ ਐਡਵੈਂਚਰ ਕਰਦੇ ਆ ਨਾ, ਮੈਂ ਤੁਹਾਨੂੰ ਦੱਸਾਂ, ਉਹਨਾਂ 'ਚ ਇੱਕ ਖੁਸ਼ੀ ਪੈਦਾ ਹੁੰਦੀ ਹੈ। ਬੰਦਾ ਘਰਾਂ ਕੁਝ ਕੋਈ ਐਡਵੈਂਚਰ ਨਾ ਕਰੇ ਨਾ, ਉਹ ਲਾਈਫ ਅੱਧੀ ਹੋ ਜਾਂਦੀ ਹੈ। ਜਿਹੜੇ ਬੰਦੇ ਐਡਵੈਂਚਰਸ ਹੈ, ਜੋ ਐਕਸਾਈਟਮੈਂਟ ਲਾਈਫ ਦੇ ਵਿੱਚ ਹੁੰਦੀ ਹੈ, ਉਹ ਐਡਵੈਂਚਰ ਕਰਨ 'ਚ ਹੁੰਦੀ ਹੈ ਤੇ ਮੈਂ ਇਹਨਾਂ ਨੂੰ ਵਧਾਈ ਦਿੰਦਾ।
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ।
ਵਧਾਈ ਦਿੰਦਾ। ਜਿਹੜੇ ਲੋਕ ਜ਼ਿੰਦਗੀ 'ਚ ਉਹ ਕਾਮਯਾਬ ਹੈ ਜਿਹੜੇ ਐਡਵੈਂਚਰ ਕੁਛ ਨਾ ਕੁਛ ਕਰਦੇ ਆ, ਭਾਵੇਂ ਕਿਸੇ ਚੀਜ਼ ਦਾ ਵੀ ਐਡਵੈਂਚਰ ਹੋਏ, ਜਿਨ੍ਹਾਂ ਦਾ ਕੋਈ ਸ਼ੌਂਕ ਨਹੀਂ ਹੋਊ ਤੁਹਾਡੇ ਕੋਲੇ ਜ਼ਿੰਦਗੀ 'ਚ, ਬੰਦੇ ਦੀ ਜ਼ਿੰਦਗੀ ਸਭ ਤੋਂ ਜ਼ਿਆਦਾ ਬੋਰਿੰਗ ਹੈ। ਤੇ ਮੈਨੂੰ ਬੜੀ ਖੁਸ਼ੀ ਹੋਈ ਪਿਛਲੀ ਵਾਰ ਜਦੋਂ ਆਏ ਸੀ ਮੇਰੇ ਕੋਲੇ ਦਿੱਲੀ, ਤੇ ਕਹਿੰਦੇ ਸੀ ਅਸੀਂ ਬਠਿੰਡਿਓਂ ਬਾਈਕ ਤੇ ਜਾਣਾ ਸਿੰਗਾਪੁਰ, ਤੇ ਮੈਂ ਤਾਂ ਐਵੇਂ ਸੋਚਦਾ ਕਿ ਝੂਠ ਬੋਲੀ ਜਾਂਦੇ ਆ ਹੈਂ। ਜਦੋਂ ਮੈਨੂੰ ਆ ਕੇ ਮੈਂ ਕਿਹਾ ਸਿੰਗਾਪੁਰ ਕਿਵੇਂ ਜਾਓਗੇ ਇੰਨੀ ਦੂਰ, ਤੇ ਬੜੀ ਖੁਸ਼ੀ ਹੈ। ਫਿਰ ਉਹਦੇ ਥੋੜੇ ਦਿਨ ਮਹੀਨਿਆਂ ਬਾਅਦ ਮੈਂ ਤੁਹਾਨੂੰ ਮਿਲਿਆ ਸੀ, ਉਹ ਕਹਿੰਦੇ ਜਾ ਵੀ ਆਏ ਹੈਂ, ਕਿਤਾਬ ਵੀ ਲਿਖੀ। ਤੇ ਜਿਹੜਾ ਤੁਸੀਂ ਲਦਾਖ ਤੋਂ ਮੈਂ ਦੇਖਿਆ, ਜੇ ਤੁਸੀਂ ਮਨਾਲੀ ਜਾਓ, ਪੰਜਾਬ ਦੇ ਬੜੇ ਮੁੰਡੇ ਆ ਜਿਹੜੇ ਮੋਟਰਸਾਈਕਲ ਤੇ ਮਨਾਲੀ ਸਾਈਡ ਜਾਂਦੇ ਆ, ਲੇਹ ਲਦਾਖ ਤੇ। ਜਿੰਨੇ ਵੀ ਤੁਸੀਂ ਅੱਜ ਜਾਮ ਲੱਗਿਆ ਪਿਆ ਨਾ ਮਨਾਲੀ, ਆਪਣੇ ਪੰਜਾਬੀਆਂ ਕਰਕੇ ਹੀ ਹੈ। ਹੈਂ, ਸਾਰੀ ਥਾਰ ਸਾਰਿਆਂ ਕੋਲੇ ਗੱਡੀਆਂ ਆ ਗਈਆਂ। ਮੈਨੂੰ ਲੱਗਦਾ ਹੁਣ ਜ਼ਮੀਨਾਂ ਮਹਿੰਗੀਆਂ ਹੋ ਗਈਆਂ, ਹੁਣ ਗੱਡੀਆਂ ਤੇ ਜ਼ੋਰ ਲਾਤਾ ਇਹਨਾਂ ਨੇ, ਤੇ ਫਿਰ ਜਿਹੜੇ ਜਿੱਥੇ ਜੀ ਕਰਦਾ ਤੁਰੇ ਹੀ ਫਿਰਦੇ ਰਹਿੰਦੇ। ਮੈਂ ਤਾਂ ਦੇਖਿਆ, ਮੈਂ ਪਿਛਲੀ ਵਾਰ ਸੀ ਮਾਨਸਾ ਤੋਂ, ਮੈਨੂੰ ਮਨਾਲੀ ਤੋਂ ਅੱਗੇ ਲੇਹ ਤੇ ਮਾਨਸਾ ਤੋਂ ਬੰਦੇ ਚੱਲੇ ਲੱਭੇ ਮੈਂ ਉੱਥੇ, ਉਹ ਵੀ ਐਡਵੈਂਚਰ ਕਰਨ ਚੱਲੇ ਸੀ। ਲਾਈਫ 'ਚ ਐਡਵੈਂਚਰ ਬਹੁਤ ਇੰਪੋਰਟੈਂਟ ਹੈ, ਨਹੀਂ ਤਾਂ ਲਾਈਫ ਦਾ ਮੀਨਿੰਗ ਨਹੀਂ ਹੈ। ਤੇ ਮੈਨੂੰ ਬੜੀ ਖੁਸ਼ੀ ਹੈ, ਤੇ ਮੈਂ ਤਾਂ ਚਾਹੁੰਦਾ ਕਿ ਜੇ ਸਰਕਾਰ ਆਉਂਦੀ ਹੈ ਆਹ ਵੀ ਇਨਕਰੇਜ ਕਰਨਾ ਚਾਹੀਦਾ ਹੈ।
ਸਰ, ਐਡਵੈਂਚਰ ਦੇ ਚੱਕਰ ਦੇ ਵਿੱਚ ਮੈਂ ਤੁਹਾਡੇ ਨਾਲ 30 ਕਿਲੋਮੀਟਰ ਬਾਈਕ ਲੈ ਕੇ ਆਇਆ ਸੀਗਾ।
ਅੱਛਾ,
ਤਲਵੰਡੀ ਤੋਂ ਬਠਿੰਡੇ ਤੱਕ।
ਆਪਾਂ ਵੀ ਸਾਰੇ ਅਫਸਰਾਂ ਨੂੰ ਐਡਵੈਂਚਰ ਹੀ ਕਰਾਇਆ ਕਰਾਂਗੇ, ਮੋਟਰਸਾਈਕਲ ਤੇ ਬਿਠਾ ਕੇ ਪਿੰਡਾਂ ਪਿੰਡਾਂ ਜਾਇਆ ਕਰੋ, ਸਾਰੇ ਐਡਵੈਂਚਰ ਕਰੋ ਹੁਣ।
ਬਿਲਕੁਲ ਬਿਲਕੁਲ ਸਰ, ਬਿਲਕੁਲ।
ਨਹੀਂ, ਵੀਲ have ਆਪਾਂ ਨੂੰ ਜਿਵੇਂ ਆਪਾਂ ਕਬੱਡੀ ਕਰੋੜਪਤੀ ਬਣਾ ਲਈ, ਉਵੇਂ ਮੇਰਾ ਨਾ ਹੁਣ ਜਿਹੜਾ ਮੇਰੀ ਸੋਚ ਹੈ, ਰੀਜਨਲ ਜਿਹੜੀ ਆਪਣੀਆਂ ਲੋਕਲ ਸਪੋਰਟਸ ਤੇ ਲੋਕਲ ਜਿਹੜੇ ਲੋਕਾਂ ਦੀ ਆਮ ਪਿੰਡਾਂ ਦੀ, ਉਹਨੂੰ ਆਪਾਂ ਗਵਰਨਮੈਂਟ ਦੇ ਵਿੱਚ ਹਾਈਲਾਈਟ ਕਰੀਏ। ਜਿਵੇਂ ਕਬੱਡੀ ਸੀ, ਹੁਣ ਅਸੀਂ ਕੁੱਤਿਆਂ ਦੀ ਰੇਸਿਸ ਜਿਹੜੇ ਆਪਣੇ ਪਿੰਡਾਂ 'ਚ ਬੜੇ ਕਰਦੇ ਸੀ, ਕਬੂਤਰਾਂ ਦੀ, ਐਂਡ ਉਹਨਾਂ ਪ੍ਰਾਈਜ਼ ਮਨੀ ਰੱਖਾਂਗੇ। ਆ ਮਾਰਵਾੜੀ ਜਿਹਨੇ ਘੋੜੇ ਹੈ, ਉਹਦਾ ਅਸੀਂ ਜੇ ਸਰਕਾਰ ਆਈ ਤਾਂ ਰੇਸ ਕੋਰਸ ਬਣਾਵਾਂਗੇ। ਐਵੇਂ ਬਾਹਰੋਂ ਆਪਾਂ ਲਿਆਉਣੇ ਘੋੜੇ ਰੇਸਿੰਗ ਕਰਨ ਵਾਸਤੇ, ਇੱਥੇ ਲਾਉਣਾ 10-10 ਕਰੋੜ ਰੁਪਏ ਇਹਨਾਂ ਦੇ ਸ਼ੌਂਕ, ਜਿਨ੍ਹਾਂ ਦਾ ਸ਼ੌਂਕ ਵਧਾਈਏ।
ਬਾਈਕਿੰਗ ਸਪੋਰਟਸ ਤੇ ਵੀ ਧਿਆਨ ਦਿਓ ਜੀ।
ਮੈਂ ਤਾਂ ਇੱਕ ਹੋਰ ਵੀ ਪੁੱਛਿਆ ਸੀ, ਮੈਂ ਜਿਹੜੇ ਪਿੰਡ ਜਾਂਦਾ ਹੈ, ਮੈਂ ਪਿੰਡਾਂ 'ਚ ਦੇਖਦਾ ਆਪਣੇ ਬਜ਼ੁਰਗ ਬਹਿ ਕੇ ਤਾਸ਼ ਖੇਡੀ ਜਾਂਦੇ ਆ। ਮੈਂ ਕਿਹਾ ਇਹਨੂੰ ਕਿਹੜੀ ਹੈ, ਪਹਿਲਾਂ ਤਾਂ ਇੱਕ ਤਾਂ ਤਿੰਨ ਪੱਤੀ ਹੈ, ਖੂਹ ਸੀਪ ਸੂਪ ਪਤਾ ਨੀ ਕਿਹੜੀ ਹੈ ਸੀਪ। ਮੈਂ ਕਿਹਾ ਪੰਜਾਬ ਦੀ ਸੀਪ ਚੈਂਪੀਅਨਸ਼ਿਪ ਕਰਾਵਾਂਗੇ ਜਦੋਂ ਵੀ ਜਾਵਾਂਗੇ 50 ਲੱਖ ਦਾ, ਜਿਹੜੇ ਵਿਚਾਰੇ ਬਜ਼ੁਰਗ ਬੈਠੇ ਪਿੰਡਾਂ 'ਚ ਉਹਨਾਂ ਦੀ ਕਰਾ ਕੇ ਤੇ ਉਹਦੇ ਨਾਲ ਕੀ ਹੈ। ਤੇ ਲੋਕਾਂ ਦੇ ਵਿੱਚ ਨਾ ਇੱਕ ਲਾਈਫ ਵੀ ਜੁੜ ਜਾਂਦੀ ਹੈ। ਸੋ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।